ਸਤਿ ਸ੍ਰੀ ਅਕਾਲ ਜੀ। ਆਪਾਂ ਮੋਟਰ ਤੇ ਆਏ ਹੋਏ ਆ। ਕੱਦੂ ਦਾ ਕੰਮ ਹੋ ਗਿਆ ਲਾਗੇ ਆਪਣਾ, ਤੇ ਬਸ ਯਾਰਾਂ ਦੋਸਤਾਂ ਦੇ ਰਹਿ ਗਏ ਆ 10-12 ਖੇਤ, ਉਹੀ ਕਰਨੇ ਆ ਆਪਾਂ ਕੱਦੂ। ਆਪਣਾ ਨਿਬੜ ਗਿਆ ਐਤਕੀ, ਪੱਠੇ ਆਪਣੇ ਗੱਭੇ ਹੋ ਗਏ, ਇਸ ਕਰਕੇ ਆਪਾਂ ਨੂੰ ਰਾਹ ਬਣਾਉਣਾ ਪੈ ਗਿਆ ਆਹ। ਤੇ ਮੋਟਰਾਂ ਚੱਲ ਰਹੀਆਂ ਆ। ਚਿੱਕੜ ਹੋ ਗਿਆ ਮੀਂਹ ਨਾਲ ਬਹੁਤ, ਹੁੰਮ ਬਹੁਤ ਹੋ ਗਿਆ, ਗਰਮੀ ਬਹੁਤ ਹੋਈ ਆ। ਰਾਜੂ ਸਾਡਾ ਸੁੱਤਾ ਪਿਆ ਆ, ਤੜਕੇ ਉੱਠਣਾ ਪੈਂਦਾ 4 ਵਜੇ ਉਹਨੂੰ। ਮੌਸਮ ਹੁੰਮ ਜਿਹਾ ਹੋਇਆ ਆ, ਬੱਦਲ ਵੀ ਹੋਏ ਆ, ਪਰ ਹੁੰਮ ਬਹੁਤ ਜ਼ਿਆਦਾ ਹੋਇਆ ਹੁਣ। ਹਵਾ ਮਾੜੀ ਮਾੜੀ ਹੁਣ ਚੱਲੀ ਆ। ਆਹ ਝੋਨੇ ਨੇ ਵੀ ਜੜ੍ਹ ਫੜ ਲਈ ਆ ਹੁਣ। ਉਹ ਪਰਲਾ ਤਾਂ ਮਾਰਦਾ ਹਰਿਆਲੀ। ਇਹ ਆਪਣੀ ਜਗ੍ਹਾ ਹੈ ਇੱਥੇ, ਬਰਮੀ ਆ ਬਾਬਾ ਇੱਛਾਧਾਰੀ ਜੀ ਦੀ। ਚਾਰ ਨੱਕੇ ਖੋਲ੍ਹੇ ਆ, ਇੱਕ ਉਹ ਚੱਲਦਾ, ਇੱਕ ਇੱਧਰ ਚੱਲਦਾ, ਇੱਕ ਆਹ ਪਿੱਛੇ ਆ, ਇੱਕ ਆਹ ਆ। ਕੱਦੂ ਕੁੱਦੂ ਕਰਦਿਆਂ ਦੀ ਬਣਾ ਨਹੀਂ ਹੋਈ ਵੀਡੀਓ, ਕਿਉਂਕਿ ਬੰਦਾ ਇੱਕ ਫ੍ਰੀ ਹੋਵੇ ਨਾਲ ਤਾਂ ਫੇਰ ਵੀਡੀਓ ਬਣਦੀ ਆ। ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਕੰਮ ਨਿਬੜ ਗਿਆ। ਤਾਂ ਯਾਰਾਂ ਦੋਸਤਾਂ ਦੇ ਰਹਿ ਗਿਆ 10-12 ਖੇਤ, ਉਹ ਆਪਾਂ ਹੌਲੀ ਹੌਲੀ ਕੱਢ ਰਹੇ ਹਾਂ। ਇੱਕ ਇੱਕ ਖੱਤਾ ਰੋਜ਼ ਹੁੰਦਾ, ਇੱਕ ਦੋ ਖੇਤ, ਇੱਕ ਦੋ ਖੇਤ, ਇੱਦਾਂ ਜਿੰਨਾ ਕੁ ਭਰੀ ਜਾਂਦਾ। ਉਹ ਆਪਾਂ ਸਬਜ਼ੀਆਂ ਲਾਈਆਂ ਉੱਧਰਲੇ ਪਾਸੇ, ਉਹ ਸਾਹਮਣੇ ਉਹ ਸਾਰੀਆਂ ਸਬਜ਼ੀਆਂ ਆ। ਐਤਕੀ ਥੋੜ੍ਹੀਆਂ ਜਿਹੀਆਂ ਡੇਕਾਂ ਵਢਾਈਆਂ ਸੀਗੀਆਂ ਆਹ ਆਪਾਂ, ਤੇ ਉਹਦਾ ਬਾਲਣ ਜਿਹਾ ਪਿਆ, ਭਈਆਂ ਨੂੰ ਚੁਕਾਉਂਦੇ ਆ ਪਾਰਟੀ ਵਾਲਿਆਂ ਨੂੰ, ਤਾਂ ਖਲਾਰਾ ਜਿਹਾ ਪਿਆ ਆ। ਅੱਜ ਬੁਲਟ ਦਾ ਕੰਮ ਕੁੰਮ ਕਰਾ ਕੇ ਲਿਆਂਦਾ, ਤੇ ਉਹਦਾ ਆਪਾਂ ਥੋੜ੍ਹਾ ਜਿਹਾ ਮੋਡੀਫਿਕੇਸ਼ਨ ਜਿਹੀ ਕਰਾਉਣੀ ਆ ਬੁਲਟ ਦੀ। ਉਹਦੀ ਗੱਲ ਗੁੱਲ ਕਰਕੇ ਆਇਆ, ਨਾਲੇ ਕਹਿੰਦਾ ਸੀ 45,000 ਲੱਗਣਾ, ਦੁਬਾਰਾ ਇੱਕ ਵਾਰੀ ਕਰਾ ਦਿੰਦੇ ਆ ਸਾਰਾ। ਬਾਬਾ ਧੰਨਾ ਸਿੰਘ ਜੀ ਦਾ ਗੁਰਦੁਆਰਾ ਹੈ ਆਪਣੇ ਉਹ ਸਾਹਮਣੇ।
ਚਲੋ ਠੀਕ ਹੈ ਜੀ, ਫਿਰ ਛੋਟੇ ਛੋਟੇ ਬਲੌਗ ਹੁੰਦੇ ਆ ਆਪਣੇ, ਸ਼ੇਅਰ ਕਰ ਦਿਆ ਕਰੋ। ਲਾਈਕ ਜੇ ਨਹੀਂ ਕਰਨਾ ਹੁੰਦਾ ਨਾ ਕਰਿਆ ਕਰੋ, ਸ਼ੇਅਰ ਤਾਂ ਕਰਿਆ ਕਰੋ।